ਐਸਐਚਓ ਸਾਹਿਬ ਨੇ ਭੇਜਿਆ ਮੈਨੂੰ।
ਕਿਹੜੇ ਐਸਐਚਓ ਨੇ? ਕੌਣ ਐਸਐਚਓ?
ਇੱਥੇ ਝਗੜਾ ਵੀ ਹੋਇਆ ਹੁਣ?
ਮੇਰਾ ਕੋਈ ਝਗੜਾ ਨਹੀਂ ਹੋਇਆ ਕਿਸੇ ਨਾਲ।
ਨਹੀਂ ਹੋਇਆ?
ਕੋਈ ਝਗੜਾ ਨਹੀਂ ਹੋਇਆ ਜੀ।
ਇੱਥੇ ਬੀਬੀ ਪਰੌਂਠੇ ਵਾਲੀ ਜਿਹੜੀ ਹੈ।
ਕੋਈ ਅੱਗੇ ਹੈ ਜੀ, ਅੱਗੇ ਹੈ।
ਇੱਥੇ ਆਏ ਤੱਕ ਨਹੀਂ, ਨਾਲੇ ਵੈਸੇ ਇਹਨਾਂ ਨੇ ਆਪ
ਦੱਸੋ ਭਾਜੀ,
ਤੇ ਮੂਵੀ ਮੂਵੀ ਕਾਹਦੇ ਲਈ ਬਣਾ?
ਡਰਿੰਕ ਬੜੀ ਡਰਿੰਕ ਕੀਤੀ।
ਦੱਸੋ ਭਾਜੀ।
ਇੱਥੇ ਝਗੜਾ ਹੋਇਆ ਕੋਈ? ਐਸਐਚਓ ਨੇ ਐਸਐਚਓ ਨੇ ਭੇਜਿਆ ਸਾਨੂੰ।
ਕੋਈ ਇੱਥੇ ਨਹੀਂ ਹੋਇਆ ਭਾਜੀ।
ਇੱਥੇ ਅਫਸਰ ਖੜੇ ਆ ਆਪਣਾ ਅਜੈਬ ਸਿੰਘ ਨੇ।
ਕੋਈ ਇੱਥੇ ਕਿਹੜਾ ਐਸਐਚਓ ਨੇ ਭੇਜਿਆ? ਅਜੈਬ ਸਿੰਘ ਨੇ ਇੱਥੇ ਕਿਉਂ ਭੇਜਿਆ?
ਉਹ ਕਹਿੰਦੇ ਲੜਾਈ ਹੋਈ ਆ ਇੱਥੇ ਤੇ ਉੱਥੋਂ ਪਤਾ ਕਰ ਆਏ ਆ ਅਸੀਂ।
ਉਹ ਅੱਗੇ ਹੋਈ ਹੋਣੀ ਜੀ। ਨਹੀਂ, ਇੱਥੇ ਨਹੀਂ ਭਾਜੀ।
ਨਹੀਂ ਤੇ ਆਹ ਕਿਉਂ ਬਣਾਉਂਦਾ ਤੂੰ?
ਤੁਸੀਂ ਤੁਸੀਂ ਇੱਥੇ ਕਿਉਂ ਆਏ ਹੋ?
ਯਾਰ ਮੈਂ ਤੈਨੂੰ ਦੱਸਦਾ ਹੁਣ ਕਿੱਦਾਂ ਆਏ ਆ।
ਹੂੰ
ਨਹੀਂ ਨਹੀਂ ਬੇਟਾ, ਚਲੋ ਜਾਨ ਗੱਲ ਕਰ।
ਨਹੀਂ ਨਹੀਂ, ਕੋਈ ਨਹੀਂ, ਅਸੀਂ ਕੰਮ ਕਰ ਰਹੇ ਹਾਂ।
ਨਹੀਂ ਨਹੀਂ, ਗੱਲ ਬਾਰ ਬਾਰ ਇੱਥੇ ਆਇਆ ਨਹੀਂ ਰੋਜ਼ ਕੋਈ ਦਿਨ ਖਾਲੀ ਐਸਾ ਨਹੀਂ ਜਿਸ ਦਿਨ ਇੱਥੇ ਨਹੀਂ
ਕਿਉਂ ਕੰਮ ਕਰ ਰਹੇ ਆ? ਤੁਹਾਨੂੰ ਅਲਾਉਡ ਹੈ?
ਨਹੀਂ ਨਹੀਂ, ਹਾਂ, ਪਰਮਿਸ਼ਨ ਹੈ ਜੀ ਸਾਨੂੰ।
ਪਰਮਿਸ਼ਨ ਲਈ ਗਏ? ਉਹ ਇਹਨੂੰ ਥੱਲੇ ਕਰ।
ਉਹ ਕਿਉਂ ਬੋਲ ਪਿਆਰ ਨਾਲ, ਇਹਨੂੰ ਕਿਉਂ ਥੱਲੇ ਕਰ?
ਤੂੰ ਕਿਆ ਪਿੱਛੇ
ਬਦਮਾਸ਼ੀ ਹੈ ਤੁਹਾਡੀ। ਉਹ ਕਿਉਂ?
ਨਹੀਂ, ਡਰਿੰਕ ਇੰਨੀ ਕੀਤੀ ਤਾਂ ਗੱਲ ਕਰਨ ਦਾ ਫਾਇਦਾ ਹੀ ਨਹੀਂ।
ਮੈਂ ਮੈਂ ਹੁਣੇ ਐਸਐਚ ਨੂੰ ਬੁਲਾਉਣਾ।
ਹਾਂ, ਕਹਿ ਦੋ, ਕਹਿ ਦੋ।
ਡਰਿੰਕ ਕੀਤੀ ਹੋਈ ਹੈ, ਇਧਰ ਗੱਲ ਕਰਨ ਦਾ ਮਤਲਬ ਹੀ ਨਹੀਂ। ਉਹਨਾਂ ਨੂੰ ਉਹਨਾਂ ਨੂੰ ਸੁਰਤ ਨਹੀਂ ਹੁੰਦੀ ਖਾਧੀ ਪੀਤੀ ਦੇ, ਆਪਾਂ ਕੋਈ ਪਤਾ ਕੀ ਕਰਨਾ, ਆਪ ਉਹਨਾਂ ਨੂੰ ਹੋਸ਼ ਨਹੀਂ ਹੁੰਦੀ।
ਉਹ ਕੋਈ ਨਹੀਂ, ਕੋਈ ਨਹੀਂ। ਗੱਡੀ ਵਿੱਚ ਘਰ ਤੁਸੀਂ ਲਾ ਸਕਦੇ ਹੋ? ਆਹ ਗੱਡੀ ਵਿੱਚ ਘਰ ਆ, ਦੇਖੋ ਜੀ, ਬਦਮਾਸ਼ਾਂ ਵਾਂਗੂ।
ਬੈਂਕ ਦੇ ਸਾਹਮਣੇ ਲਾਇਆ ਤੂੰ ਤੇਰਾ
ਬੈਂਕ ਤੇਰਾ ਬੈਂਕ ਹੈ ਯਾਰ, ਦੱਸ
ਹੁਣ ਅਲਾਉਡ ਨਹੀਂਗਾ।
ਕਿਹੜੇ ਐਸਐਚਓ ਹੈ?
ਲੜਾਈ ਹੋਈ ਅਸੀਂ ਪਤਾ ਕਰਨ ਆਇਆ।
ਭਾਜੀ ਗੱਲ ਸੁਣੋ ਬਾਬਾ ਜੀ, ਇੱਥੇ ਕੋਈ ਬਾਬਾ ਜੀ ਇੱਥੇ ਕੋਈ ਲੜਾਈ ਨਹੀਂ ਹੋਈ, ਪਰਮਾਤਮਾ ਜਾਣਦਾ, ਗੁਰੂ ਸਾਹਿਬ ਜਾਣਦਾ, ਇੱਥੇ ਲੜਾਈ ਨਹੀਂ ਹੋਈ ਭਾਜੀ ਕੋਈ।
ਮੇਰੀ ਗੱਲ ਸੁਣ ਤੈਨੂੰ, ਮੇਰੀ ਗੱਲ ਸੁਣ, ਤੈਨੂੰ ਕਦੇ ਕਦੀ ਕਿਹਾ ਆ? ਹੈਂ, ਤੂੰ ਬੋਲਦਾ ਕਿੰਨਾ? ਤੈਨੂੰ ਅੱਗੇ ਕੋਈ ਕਿਹਾ ਤੈਨੂੰ ਕਦੀ? ਸਾਨੂੰ ਤਾਂ ਇਨਫੋਰਮੇਸ਼ਨ ਹੋਈ ਆ ਲੜਾਈ ਹੋਈ ਆ।
ਪਰ ਅਜੈਬ ਸਿੰਘ ਗਲਤ ਕਹਿ ਰਿਹਾ ਜੋ ਕਰ ਰਿਹਾ, ਪਿਛਲੇ ਢਾਈ ਸਾਲ ਦਾ ਧੱਕਾ ਕਰ ਰਿਹਾ, ਅੱਜ ਦਾ ਨਹੀਂ ਕਰ ਰਿਹਾ।
ਕਿਉਂ? ਬਹੁਤ ਵਧੀਆ ਅਫਸਰ ਆ ਸਾਡੇ, ਉਹ ਕਹਿੰਦੇ ਧੱਕਾ ਕਰਦਾ ਯਾਰ।
ਉਹ ਤੁਹਾਡੇ ਤੁਹਾਡੇ ਲਈ ਵਧੀਆ ਹੋਣਾ ਜੀ, ਮੇਰੇ ਲਈ ਕੋਈ ਵਧੀਆ ਨਹੀਂ।
ਕੀ ਨਾਂ ਕੀ ਤੇਰਾ?
ਵੀਰ ਦਵਿੰਦਰ ਸਿੰਘ ਵਡਾਲਾ ਜੀ ਮੇਰਾ ਨਾਮ। ਤੁਹਾਨੂੰ ਹੋਰ ਕੋਈ ਸ਼ਹਿਰ ਹੀ ਨਜ਼ਰ ਹੀ ਨਹੀਂ ਆਉਂਦਾ ਭਾਜੀ ਖਾਣ ਪੀਣ ਦਾ? ਉਹ ਸਾਹਮਣੇ ਖੁੱਲਾ ਆਹ ਖੁੱਲਾ,
ਕੋਈ ਖਾਣ ਪੀਣ ਦਾ ਨਹੀਂ ਇੱਥੇ ਕੰਮ।
ਡਰਿੰਕ ਕਰਕੇ ਤੁਸੀਂ ਆ ਜਾਂਦੇ, ਦੱਸ।
ਮੈਂ ਮੁਲਾਜ਼ਾ ਤੇਰਾ ਵੀ ਕਰਾ ਲੈਣਾ ਤੇ ਸਾਡਾ ਵੀ ਹੋਣਾ ਵਿੱਚੇ ਹੋਣਾ।
ਆ ਕਰਾ ਦੇ, ਕਰਾ ਦੇ, ਮੇਰਾ ਵੀ ਕਰਾ ਦੇ।
ਘੰਟੇ ਤੋਂ ਅਸੀਂ ਖੜੇ, ਲੜਾਈ ਤਾਂ ਹੋਈ ਨਹੀਂ ਇੱਥੇ ਕੋਈ ਵੀ। ਕਮਾਲ ਦੀ ਗੱਲ ਹੈ ਯਾਰ, ਕੋਈ ਲੜਾਈ ਨਹੀਂ ਹੋਈ।
ਉਹ ਐਵੇਂ ਭਾਜੀ ਯਾਰ।
ਮਤਲਬ ਬਿਨਾਂ ਮਤਲਬ
ਸ਼ਾਂਤੀ ਨਾਲ ਬਿਜ਼ਨਸ ਕਰ ਰਹੇ, ਪਰਿਵਾਰ ਬੈਠੇ, ਬੱਚੇ ਬੈਠੇ ਆ।
ਹਾਂ, ਅਸੀਂ ਇਹਨਾਂ ਕੋਲ ਰਿਸ਼ਤੇਦਾਰ ਨਹੀਂ ਹੈਗੇ।
ਮੇਰੀ ਗੱਲ ਸੁਣ, ਟਾਈਮ
ਉਹ
ਨਹੀਂ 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 ਨਹੀਂ,
ਹੁੰਦਾ ਆਹ।
ਬ੍ਰਦਰ, ਅਸੀਂ ਦੋ ਘੰਟੇ ਤੋਂ ਪਰੌਂਠੇ ਖਾਣੇ ਆ, ਇੱਥੇ ਕੋਈ ਲੜਾਈ ਨਹੀਂ ਹੋਈ।
ਜਿਹੜੀ ਗੱਲ ਨਹੀਂ ਹੋਈ, ਨਹੀਂ ਹੋਈ। ਨਹੀਂ ਨਹੀਂ, ਇਹ ਗਲਤ ਇਨਫੋਰਮੇਸ਼ਨ ਤੁਹਾਡੀ।
ਭਾਜੀ, ਅਸੀਂ ਸਿਰਫ ਕਸਟਮਰ ਆ ਇੱਥੇ। ਜੇ ਤੁਹਾਨੂੰ ਕਿਸੇ ਨੇ ਕਿਹਾ ਨਾ ਲੜਾਈ
ਚਾਹ ਪਾਣੀ ਹੱਥ।
ਅਸੀਂ ਇੱਕ ਘੰਟੇ ਤੋਂ ਸਾਹਿਬ ਜੀ ਇੱਥੇ ਬੈਠੇ ਹਾਂ।
ਹੋਈ ਆ, ਤਾਂ ਅਸੀਂ ਤੁਹਾਨੂੰ ਕਹਿ ਰਹੇ ਵੀ ਲੜਾਈ ਕੋਈ ਨਹੀਂ ਹੋਈ ਇੱਥੇ।
ਨਾ ਜੀ ਨਾ, ਕੋਈ ਲੜਾਈ ਨਹੀਂ ਇੱਥੇ।
ਅਜੈਬ ਸਿੰਘ ਨੇ ਭਾਜੀ ਭੇਜਿਆ ਕਹਿੰਦੇ ਨੇ।
ਨਾ ਜੀ ਨਾ, ਨਾ, ਬਿਲਕੁਲ ਨਹੀਂ।
ਮਹਾਰਾਜ, ਤੁਸੀਂ ਇੱਥੇ ਵਿਟਨੈਸ ਖੜੇ ਹੋ, ਦਿਖਾਓ ਕਿ ਲੜਾਈ
ਨਾ ਜੀ ਨਾ।
ਆਹਾ,
ਵਿਟਨੈਸ ਕਿੱਥੇ ਹੈ?
ਹੋਣ ਡਈ ਹੈ।
ਸਾਨੂੰ ਤਾਂ ਉੱਥੋਂ ਪੁੱਛਿਆ ਦੋਨਾਂ ਨੂੰ।
ਲੜਾਈ ਦਾ ਵਿਟਨੈਸ ਕੌਣ ਹੈ?
ਉਹ ਗੱਲ ਤਾਂ ਸੁਣੋ,
ਮਹਾਰਾਜ, ਜਿੰਨੇ ਤਾਂ
ਨਾ ਜੀ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਲੜਾਈ ਹੋਈ ਆ, ਉਹ ਕਹਿੰਦੇ ਨਹੀਂ ਸਾਡੇ ਨਹੀਂ ਹੋਈ।
ਹਾਂ
ਅਸੀਂ ਇੱਧਰ ਆ ਗਏ ਆ।
ਨਹੀਂ, ਮੇਰੇ ਨਹੀਂ, ਅੱਗੇ ਹੋਈ ਹੋਣੀ ਜੀ, ਸਾਡੇ ਨਹੀਂ
ਹਾਂਜੀ,
ਅੱਗੇ ਉੱਥੋਂ ਆਏ, ਉਹ ਬੰਦ ਕਰ ਰਹੇ ਸੀ, ਉਹਨਾਂ ਨੂੰ ਪੁੱਛਿਆ ਲੜਾਈ ਹੋਈ?
ਹੋਈ, ਗੁਰੂ ਸਾਹਿਬ ਦੀ ਕਿਰਪਾ।
ਨਹੀਂ ਆ, ਅਸੀਂ ਇੱਥੇ ਆ ਗਏ।
ਤੁਹਾਡੇ ਸਾਹਮਣੇ ਆ
ਸਾਡਾ ਬੰਦੇ ਦਾ ਕੋਈ ਲੈਣ ਦੇਣ ਨਹੀਂ ਹੈਗਾ, ਅਸੀਂ
ਸਾਰੀ ਫੈਮਿਲੀ ਫੈਮਿਲੀਜ਼
ਹਾਂ,
ਇੱਥੇ ਪਰੌਂਠੇ ਖਾਣੇ ਆ।
ਬੈਠੀਆਂ ਭਾਜੀ, ਇੱਥੇ ਕੋਈ ਲੜਾਈ ਹੋਈ?
ਉਹ ਯਾਰ ਖਾਣੇ ਅਸੀਂ ਤੁਹਾਨੂੰ ਕੋਈ ਕਿਹਾ?
ਬਹੁਤ ਸ਼ਾਂਤੀ ਦਾ ਮਾਹੌਲ ਆ ਸਰ।
ਲੜਾਈ ਹੋਈ ਬਈ? ਦੱਸੋ ਇੱਥੇ।
ਮੇਰੀ ਗੱਲ ਸੁਣ, ਅਸੀਂ ਕਿਹਾ ਤੁਹਾਨੂੰ
ਆ ਦੇਖੋ,
ਇੱਕ ਘੰਟਾ
ਕੁਛ?
ਦੱਸੋ, ਲੜਾਈ ਹੋਈ ਹੈ?
ਤੁਸੀਂ ਤਾਂ ਕਹਿ ਵੀ ਨਹੀਂ ਸਕਦੇ ਤਾਂ ਤੁਸੀਂ ਕਹਿ ਕੀ ਸਕਦੇ ਹੋ ਤਾਂ
ਫਿਰ
ਆ ਲਓ, ਹੁਣ ਦੱਸੋ।
ਕੋਈ ਲੜਾਈ ਵਾਲੀ ਗੱਲ ਨਹੀਂ, ਨਾ ਕਿਸੇ ਨੇ ਕੰਪਲੇਂਟ ਕੀਤੀ, ਨਾ ਇੱਥੋਂ ਕੁਛ।
ਤੁਸੀਂ ਸਮਝਾਓ,
ਸਾਨੂੰ ਤਾਂ ਕਹਿੰਦੇ ਉੱਥੇ ਕੀਤੀ, ਅਸੀਂ
ਪਰਿਵਾਰ ਬੈਠੇ ਇੱਥੇ ਸਾਰੇ।
ਤੁਸੀਂ ਆਮ ਜਨਤਾ ਨੂੰ ਕਹਿ ਕੀ
ਪਿੱਛੋਂ ਪੁੱਛਿਆ।
ਬਾਰ-ਬਾਰ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਹੀ ਟਾਰਗੇਟ ਕਰ ਰਿਹਾ ਹੈ।
ਤੁਸੀਂ ਤਾਂ ਪਬਲਿਕ ਸਰਵੈਂਟ
ਇਹ ਕਹਿੰਦੇ ਅਜੈਬ ਸਿੰਘ ਨੇ ਭੇਜਿਆ।
ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਪਬਲਿਕ ਤੰਗ ਕਰ ਰਹੇ ਹੋ।
ਸਕਦੇ ਪਬਲਿਕ ਦੇ, ਤੁਸੀਂ ਕੀ ਇਹਦਾ ਫੇ
ਕਮਾਲ ਦੀ ਗੱਲ ਹੈ। ਨਹੀਂ, ਗਲਤ ਗੱਲ।
ਉਹ ਆਹ ਦੇਖੋ ਜੀ,
ਕੋਈ ਕਿਹਾ?
ਲੜਾਈ ਹੋਈ ਬਈ? ਦੱਸੋ ਇੱਥੇ।
ਮੇਰੀ ਗੱਲ ਸੁਣ, ਅਸੀਂ ਕਿਹਾ ਤੁਹਾਨੂੰ
ਆ ਦੇਖੋ,
ਇੱਕ ਘੰਟਾ
ਕੁਛ?
ਦੱਸੋ, ਲੜਾਈ ਹੋਈ ਹੈ?
ਤੁਸੀਂ ਤਾਂ ਕਹਿ ਸਕਦੇ ਤਾਂ
ਇੱਕ ਘੰਟਾ
ਫਿਰ
ਤੁਸੀਂ ਕਹਿ ਕੀ ਸਕਦੇ ਹੋ ਤਾਂ
ਸਾਨੂੰ ਬੈਠੇ ਨੂੰ ਹੋ ਗਿਆ, ਕੋਈ ਲੜਾਈ ਵਾਲੀ ਗੱਲ ਨਹੀਂ, ਨਾ ਕਿਸੇ ਨੇ ਕੰਪਲੇਂਟ ਕੀਤੀ, ਨਾ
ਆ ਲਓ, ਹੁਣ ਦੱਸੋ।
ਤੁਸੀਂ ਸਮਝਾਓ,
ਇੱਥੋਂ ਕੁਛ।
ਸਾਨੂੰ ਤਾਂ ਕਹਿੰਦੇ ਉੱਥੇ ਕੀਤੀ, ਅਸੀਂ
ਪਰਿਵਾਰ ਬੈਠੇ ਇੱਥੇ ਸਾਰੇ।
ਤੁਸੀਂ ਆਮ ਜਨਤਾ ਨੂੰ
ਭਾਜੀ।
ਪਿੱਛੋਂ ਪੁੱਛਿਆ।
ਕਹਿ ਕੀ
ਬਾਰ-ਬਾਰ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਹੀ ਟਾਰਗੇਟ ਕਰ ਰਿਹਾ ਹੈ। ਇਹ ਕਹਿੰਦੇ ਅਜੈਬ ਸਿੰਘ ਨੇ ਭੇਜਿਆ।
ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਪਬਲਿਕ ਤੰਗ ਕਰ ਰਹੇ ਹੋ।
ਸਕਦੇ ਪਬਲਿਕ ਦੇ, ਤੁਸੀਂ ਕੀ ਇਹਦਾ ਫੇ?
ਕਮਾਲ ਦੀ ਗੱਲ ਹੈ। ਨਹੀਂ, ਗਲਤ ਗੱਲ।
ਉਹ ਆਹ ਦੇਖੋ ਜੀ, ਮੇਨ ਰੋਡ ਤੇ ਗੱਡੀ ਲੱਗੀ ਆ, ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਹੀ Thank you. Heart attack ਪਰੌਂਠੇ ਵਾਲਿਆਂ ਨੂੰ ਟਾਰਗੇਟ ਕਰਦੇ।
ਸਾਨੂੰ ਮਿਲਣ
ਯਾਰ, ਅਸੀਂ ਸਾਡਾ ਕੀ ਹੈ ਨਾ, ਉਹ ਅਸੀਂ ਇਹਨੂੰ ਕੀ ਕਿਹਾ ਜਾ ਨੂੰ ਪਹਿਲਾਂ ਦੱਸ।
ਇਹ ਬੰਦਾ ਸਹੀ ਹੈ।
ਭਾਜੀ,
ਤੁਸੀਂ ਤੁਸੀਂ
ਅਸੀਂ ਅਸੀਂ ਪੁੱਛਿਆ ਵੀ ਕਾਕਾ ਕੋਈ
ਤੁਸੀਂ ਕਹਿੰਦੇ
ਗੱਡੀ ਤੇ ਸਾਈਡ
ਲੜਾਈ
ਕੰਮ
ਲਗਾਓ।
ਨਹੀਂ, ਇਹਨੂੰ ਪੁੱਛਿਆ ਵੀ ਕਾਕਾ ਲੜਾਈ ਤਾਂ ਨਹੀਂ ਹੋਈ?
ਮੇਰੀ ਗੱਲ ਸੁਣੋ, ਤੁਸੀਂ ਟ੍ਰੈਫਿਕ ਪੁਲਿਸ ਹੋ, ਤੁਹਾਨੂੰ ਹੱਕ ਹੈ ਕਿ ਟ੍ਰੈਫਿਕ ਟ੍ਰੈਫਿਕ ਬਲੌਕ ਕਰਨ ਦਾ?
ਆਹ
ਆਪਾਂ ਵਿਚਕਾਰ ਗੱਡੀ ਰੋਕੀ।
ਆਪਦੀ ਗੱਡੀ
ਅਸੀਂ ਤਾਂ ਇਹ ਪੁੱਛਿਆ ਲੜਾਈ ਤਾਂ ਨਹੀਂ।
ਭਾਜੀ, ਉਹਨਾਂ ਨੇ ਇਹ ਹਾਲ ਇਹ ਲਫ਼ਜ਼ ਆ ਕੇ ਨਹੀਂ ਕਿਹਾ, ਤੁਸੀਂ ਕਿਹਾ ਇਹ ਕੀ ਕਰ ਰਹੇ ਹੋ?
ਤੁਸੀਂ ਲੜਾਈ ਦਾ ਹੀ ਪੁੱਛਣਾ ਹੈ ਤੇ ਗੱਡੀ ਸੜਕ ਬਲੌਕ ਕਰਕੇ ਪੁੱਛੋਗੇ?
ਨਜਾਇਜ਼ ਧੱਕਾ ਨਾ ਕਰੋ। ਜੇ ਕੋਈ ਬੰਦਾ ਮਿਹਨਤ ਕਰ ਰਿਹਾ, ਧੱਕਾ ਨਾ ਕਰੋ।
ਤੁਸੀਂ ਸੜਕ ਬਲੌਕ ਕਰਕੇ ਪੁੱਛੋਗੇ? ਆਪਦੀ ਗੱਡੀ ਸਾਈਡ ਲਾ ਕੇ ਆਓ ਜਾਂ ਚਲਾਨ ਪਬਲਿਕ ਦੇ ਕੱਟੋਗੇ ਤੁਸੀਂ?
ਆਹ ਦੇਖੋ ਜੀ, ਵਿਚਕਾਰ ਗੱਡੀਆਂ ਲਾ ਕੇ ਇਹ ਬਦਮਾਸ਼ੀਆਂ ਕਰਨਗੇ ਹੁਣ। ਸਿਰਫ ਇਹਨਾਂ ਨੂੰ ਜਲੰਧਰ 'ਚ ਹਾਰਟ ਅਟੈਕ ਪਰੌਂਠਾ ਨਜ਼ਰ ਆਉਂਦਾ ਹੈ। ਕਹਿੰਦੇ ਇਹ ਕਹਿੰਦੇ ਅਜੈਬ ਸਿੰਘ ਜੀ ਨੇ ਭੇਜਿਆ ਇੱਥੇ ਸਪੈਸ਼ਲ। ਸਾਰੀਆਂ ਫੈਮਿਲੀਆਂ ਖੜੀਆਂ ਗੁਰੂ ਸਾਹਿਬ ਦੀ ਕਿਰਪਾ ਨਾਲ। ਆਹ ਦੇਖੋ ਜੀ, ਸਾਰੀ ਫੈਮਿਲੀਆਂ ਖੜੀਆਂ।
ਭਰਾ ਵਾ ਆਪਣਾ। Love you.
Thank you ਜੀ, thank you.
ਖਿਆਲ ਰੱਖੋ, ਧਿਆਨ ਨਾਲ ਕੰਮ ਕਰੋ।
ਆ ਵਿਚਕਾਰ ਗੱਡੀ ਲਾਈ ਹਜੇ ਤੱਕ।
ਡਰਿੰਕ ਕਰਕੇ ਤਾਂ ਕਰ ਰਿਹਾ ਬਹੁਤ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।